ਕੁੜੀਆਂ ਦੇ ਹਾਰਮੋਨ ਇੰਬੈਲੈਂਸ ਹੋ ਰਿਹਾ ਮੇਰੇ ਕੋ ਜਿੰਨੇ ਕਲਾਈਂਟਸ ਆਉਂਦੇ ਸਭ ਦੇ ਹਾਰਮੋਨ ਇੰਬੈਲੈਂਸ ਹੈ ਉਹ ਕਹਿੰਦੇ ਘਰ ਵਾਲੇ ਦਾ ਬਾਹਰ ਅਫੇਅਰ ਚੱਲਦਾ ਪਿਆ ਹੈ ਮਾਂ ਉਹਨੂੰ ਕੁਝ ਕਹਿੰਦੀ ਨਹੀਂ ਹੈ ਭੈਣਾਂ ਹੋਰ ਮਗਾੜਦੀਆਂ ਹਨ ਨਾਨਾ ਆ ਕੇ ਹੋਰ ਟਾਰਚਰ ਕਰਦੀਆਂ ਪੰਜਾਬ ਦੀ ਔਰਤ ਹੋਵੇ ਜਾਂ ਫੌਰੀਨ ਦੀ ਕੁੜੀ ਹੋਵੇ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਹਨ ਕੁੜੀਆਂ ਕਈ ਕੁੜੀਆਂ ਵੀ ਗਲਤ ਹੁੰਦੀਆਂ ਨੇ ਕਈ ਮਸਲਿਆਂ 'ਚ ਬਹੁਤ ਘੱਟ ਕੁੜੀ ਕਿਉਂ ਗਲਤ ਹੁੰਦੀ ਹੈ ਉਹਨੂੰ ਬੰਦਾ ਗਲਤ ਕਰਦਾ ਜੇ ਬੰਦਾ ਆਪਣੀ ਜਨਾਨੀ ਨੂੰ ਚੰਗੀ ਤਰ੍ਹਾਂ ਰੱਖੇ ਉਹਨੂੰ ਕੁੜੀ ਨੂੰ ਪੈਸਾ ਨਹੀਂ ਚਾਹੀਦਾ ਪਰਵੇਸ਼ ਜੀ ਕੁੜੀਆਂ ਕਮਾਰੀਆਂ ਪੈਸਾ ਬਹੁਤ ਵਧੀਆ ਕਮਾਰੀਆਂ ਕੁੜੀਆਂ ਪਤਾ ਕਦੋਂ ਗਲਤ ਹੁੰਦੀਆਂ ਜਦੋਂ ਉਹਦਾ ਆਦਮੀ ਉਹਦੀ ਕੇਅਰ ਨਹੀਂ ਕਰਦਾ ਉਹਨੂੰ ਪਿਆਰ ਨਹੀਂ ਕਰਦਾ ਉਹਨੂੰ ਪੁੱਛਦਾ ਨਹੀਂ ਨਾਲ ਪਈਏ ਜਨਾਨੀ ਫੋਨ ਤੇ ਹੀ ਲੱਗਿਆ ਹੋਇਆ ਫੋਨ ਤੇ ਹੀ ਲੱਗਿਆ ਰੀਲਾ ਹੀ ਦੇਖੀ ਜਾਂਦਾ ਪਤਾ ਨਹੀਂ ਕਿਹੜਾ ਖਜ਼ਾਨਾ ਦੱਬਿਆ ਹੋਇਆ ਨਾਲ ਜਨਾਨੀ ਬੈਠੀ ਫੋਨ ਸਾਈਡ ਤੇ ਰੱਖਦੇ ਉਹਨਾਂ ਗੱਲਬਾਤ ਕਰ ਹਾਂਜੀ ਬੇਬੀ ਕਿੱਦਾਂ ਤੁਹਾਡਾ ਦਿਨ ਰਿਹਾ ਵਧੀਆ ਰਿਹਾ ਤੁਸੀਂ ਕਿੱਦਾਂ ਕੀ ਕੀਤਾ ਜਨਾਨੀ ਕੀ ਕਰੇਗੀ ਮੇਰੇ ਕੋਲ ਬਹੁਤ ਸਾਰੀਆਂ ਗਰਲਸ ਐ ਬਹੁਤ ਸਾਰੀਆਂ ਗਰਲਸ ਐ ਜਿਨ੍ਹਾਂ ਦੇ ਐਕਸਟਰਾ ਮੈਰਿਟਲ ਅਫੇਅਰ ਹੈਗੀਆਂ ਮੇਰੇ ਕੋਲ ਕਲਾਈਂਟਸ ਸਾਡਾ ਹਸਬੰਦ ਸਾਨੂੰ ਪੁੱਛਦਾ ਹੀ ਨਹੀਂ ਉਹਨੇ ਸਾਨੂੰ ਬਲੌਕ ਕੀਤਾ ਹੋਇਆ ਕਿ ਅਸੀਂ ਸਾਰੀ ਉਮਰ ਐਤੇ ਹੀ ਮਰਮਰ ਕੇ ਜੀਵਾਂਗੇ ਸਾਨੂੰ ਹੱਕ ਨਹੀਂ ਹੈਗਾ ਖੁਸ਼ ਰਹਿਣ ਦਾ ਕੁੜੀਆਂ ਨੂੰ ਹੱਕ ਨਹੀਂ ਹੈ ਖੁਸ਼ ਰਹਿਣ ਦਾ ਕਿਉਂ ਕੁੜੀਆਂ ਨੂੰ ਮਾਪਿਓ ਨੇ ਇਹ ਘੋਟ ਕੇ ਪਾਤਾ ਤੂੰ ਕੁੜੀ ਐ ਤੂੰ ਨਹੀਂ ਕਰ ਸਕਦੀ ਬੰਦਾ ਕਰੇ ਤਾਂ ਕਰੇ ਟਾਈਮ ਚੱਲ ਗਿਆ ਸਾਡੀਆਂ ਮਾਵਾਂ ਨੇ ਕੱਟ ਲਿਆ ਆਉਣ ਵਾਲੀ ਜਨਰੇਸ਼ਨ ਸਾਡੀ ਜਨਰੇਸ਼ਨ ਵੀ ਨਹੀਂ ਕੱਟੇਗੀ ਤੇ ਆਉਣ ਵਾਲੀ ਵੀ ਨਹੀਂ ਕੱਟੇਗੀ ਕੋਈ ਵੀ ਨਹੀਂ ਕੱਟੇਗਾ ਜੇ ਮੁੰਡਾ ਕੁੜੀ ਨਾਲ ਗਲਤ ਕਰਦਾ ਕੋਈ ਕੁੜੀ ਬਰਦਾਸ਼ਤ ਨਹੀਂ ਕਰੂਗੀ ਰਿਸਪੈਕਟ ਕਰੋ ਸਾਰੀ ਉਮਰ ਕੁੜੀ ਤੁਹਾਡੇ ਅੱਗੇ ਪਿੱਛੇ ਫਿਰੇਗੀ